ਥੋੜੀ ਜਿਹੀ ਦੱਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਘਰਿਆਲਾ ਦੀ ਸਮੂਹ ਪੰਚਾਇਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਕਪੂਰਾ ਵੱਲੋਂ ਮਤਲਬ ਅਠਾਰਾਂ ਟਰਾਲੀਆਂ ਤੇ ਟਰਾਲੇ ਮਿੱਟੀ ਨਾਲ ਲੱਦ ਕੇ ਅਸੀਂ ਉੱਚੀ ਬੰਨ੍ਹ ਦੇ ਉੱਤੇ ਕੋਟਬੁੱਢਾ ਨਵੇਂ ਪੁਲ ਦੇ ਲਾਗੇ, ਜਿੱਥੇ ਕਿਤੇ ਭੌਵਾਲ ਤੇ ਅੱਗੇ ਝੁੱਗੀਆਂ ਲਾਗੇ, ਸਾਰੇ ਸਾਨੂੰ ਜਿੱਥੇ ਲੋੜ ਪੈਂਦੀ ਉੱਥੇ ਅਸੀਂ ਮਿੱਟੀ ਲਾਵਾਂਗੇ। ਕਿਉਂਕਿ ਕੱਲ੍ਹ ਸਾਡੇ ਦਸ ਟਰਾਲੇ ਆਏ ਸੀ, ਅੱਜ ਹੋਰ ਲੋੜ ਪਈ ਤੇ ਅੱਜ ਅਸੀਂ ਅਠਾਰਾਂ ਉੱਨੀ ਟਰਾਲੇ ਜਿਹੜੇ ਸਾਡੇ ਅੱਜ ਆ ਰਹੇ ਆ। ਕੁਛ ਟਰਾਲੇ ਅਸੀਂ ਐਂ ਦੀ ਕਰਤੇ ਆ, ਕੁਛ ਅਸੀਂ ਭੌਵਾਲ ਥਾਣੀ, ਕਿਉਂਕਿ ਸਾਰੇ ਟਰਾਲੇ ਜਾਮ ਲੱਗਦਾ ਸੀ, ਕੁਛ ਅਸੀਂ ਊਂ ਦੀ ਕਰਤੇ ਆ। ਭਰਾਓ, ਕੱਲ੍ਹ ਇਹ ਵੀ ਨਾਲ ਮੈਂ ਰਾ- ਰਾਤੀ ਵੀਡੀਓ ਪਾਈ ਸੀ ਭਈ ਘੱਟੋ ਘੱਟ ਤੇ ਸਾਨੂੰ ਤੋੜੇ ਦੇ ਦਿਓ, ਜਿਹੜੇ ਤੋੜੇ ਅਸੀਂ ਬੰਨ੍ਹ ਤੇ ਤੋੜੇ ਭਰ ਕੇ ਅਸੀਂ ਲਾਈਏ। ਨਾਲ ਟਰੈਕਟਰ ਟਰਾਲੀਆਂ ਦੇ ਵਿੱਚ ਸੰਗਤ ਨਾਲ ਆਉਂਦੀ, ਨਾਲ ਸਾਡੇ ਮੁੰਡੇ ਆਉਂਦੇ ਆ, ਉਹ ਇੱਥੇ ਸੇਵਾ ਵੀ ਕਰਦੇ ਆ। ਇਸ ਕਰਕੇ ਅਸੀਂ ਇਹਨੇ ਵੱਧ ਤੋਂ ਵੱਧ ਸਹਿਯੋਗ ਦਿਓ। ਅਜੇ ਪਾਣੀ ਜਿਹੜਾ ਮਤਲਬ ਬਰਾਬਰ ਚੱਲ ਰਿਹਾ, ਕੋਈ ਉਤਰਿਆ ਨਹੀਂ ਗਾ, ਉਤਰਨ ਦੀ ਸੰਭਾਵਨਾ ਵੀ ਨਹੀਂ ਹੈਗੀ, ਕਿਉਂਕਿ ਪਿੱਛੇ ਮੀਂਹ ਪੈ ਰਹੇ ਆ। ਇਸ ਕਰਕੇ ਅਸੀਂ ਨੇ ਵੱਧ ਤੋਂ ਵੱਧ ਸੇਵਾ ਜਿਹੜੀ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਰਸਤਾਂ ਬਸਤਾਂ ਜਿੰਨਾ ਵੀ ਕਿਸੇ ਦਾ ਮਨ ਕਰਦਾ ਹੈ, ਵੱਧ ਤੋਂ ਵੱਧ ਰਸਤਾਂ ਬਸਤਾਂ ਸੰਗਤਾਂ ਪਹੁੰਚਾ ਰਹੀਆਂ ਨੇ। ਵੱਡੇ ਵੱਡੇ ਟਰਾਲੇ ਭਰ ਭਰ ਪਾਣੀ ਦੇ, ਰਾਸ਼ਨ ਦੇ ਸੰਗਤ ਜਿਹੜੀ ਆ ਲਿਆ ਰਹੀ ਆ, ਆਪ ਜੀ ਵੇਖ ਸਕਦੇ ਹੋ। ਸੋ ਇਹ ਜਿਹੜਾ ਕੈਂਪ ਹੈ ਤੁਹਾਡਾ ਆਪਣਾ ਕੈਂਪ ਪਿੰਡ ਭੌਵਾਲ, ਵੀਰ ਰਜਿੰਦਰ ਸਿੰਘ ਜੀ, ਯਾਦ ਭਾਈ ਦੀਪ ਸਿੰਘ ਸਿੱਧੂ ਅਤੇ ਸਾਡੇ ਐਮਪੀ ਅੰਮ੍ਰਿਤਪਾਲ ਸਿੰਘ ਜੀ। ਸੋ ਸਾਰਿਆਂ ਨੇ ਰਲ ਮਿਲ ਕੇ ਸੇਵਾ ਦੇ ਰੂਪ ਦੇ ਵਿੱਚ ਹੜ੍ਹ ਪੀੜਤਾਂ ਵਾਸਤੇ ਇਹ ਜਿਹੜਾ ਕੈਂਪ ਆ, ਇੱਥੋਂ ਕੋਈ ਵੀ ਰਸਤ ਆਉਂਦੀ ਆ ਸਾਰੀ ਉਹ ਆਪ ਜੀ ਦੀ ਹੜ੍ਹ ਪੀੜਤਾਂ ਨੂੰ ਪਹੁੰਚਾਈ ਜਾਊਗੀ। ਇਹ ਨਹੀਂ ਆ ਕਿ ਕੋਈ ਇੱਥੇ ਕੁਝ ਗਲਤ ਹੋਵੇਗਾ, ਕਈਆਂ ਨੂੰ ਗਲਤ ਫਹਿਮੀਆਂ ਵੀ ਹੁੰਦੀਆਂ ਏ, ਪਰ ਇੱਥੇ ਜਿੰਨੀ ਰਸਤੇ ਆ ਸਾਰੀ ਸੇਵ ਕੀਤੀ ਜਾ ਰਹੀ ਹੈ ਤਾਂ ਜੋ ਤੁਹਾਡਾ ਇਹ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਸਮਾਨ ਜਿਹੜਾ ਏ ਉਹ ਹਰ ਇੱਕ ਉਸ ਪੀੜਤ ਤੱਕ ਪਹੁੰਚਾਇਆ ਜਾਵੇ ਜਿਹਨੂੰ ਹੜ੍ਹ ਦੀ ਮਾਰ ਨੇ ਮਾਰਿਆ ਏ। ਆ ਵੇਖੋ ਸਾਡੇ ਸਿੰਘ ਜਿਹੜੇ ਨੇ ਦਿਨ ਰਾਤ ਸੇਵਾ ਨਿਭਾ ਰਹੇ ਨੇ ਕੈਂਪ ਦੇ ਵਿੱਚ। ਰਜਿਸਟਰ ਦੇ ਉੱਤੇ ਨਾਂ ਲਿਖੇ ਜਾ ਰਹੇ ਨੇ ਗੁਰਬੀਰ ਸਿੰਘ ਜੀ, ਵੀਰ ਜੀ ਹੋਣੀ, ਵੀਰ ਗੁਰਬੀਰ ਸਿੰਘ ਦਾ ਨਾਂ ਜੀ ਰਾਜਵੀਰ ਸਿੰਘ ਤੂਤ।
ਰਾਜਵੀਰ ਸਿੰਘ ਤੂਤ।
ਸਾਰੇ ਸਿੰਘ ਦਿਨ ਰਾਤ ਹੀ ਸੇਵਾ ਕਰ ਰਹੇ ਨੇ, ਰਾਤ ਨੂੰ ਵੀ ਨਹੀਂ ਕੋਈ ਬੰਦਾ ਸੌਂ ਕੇ ਵੇਂਹਦਾ। ਤੁਹਾਡੀਆਂ ਰਸਤਾਂ ਨੂੰ ਹਿਫਾਜ਼ਤ ਦੇ ਨਾਲ ਕਿੱਟਾਂ ਬਣਾਈਆਂ ਜਾ ਰਹੀਆਂ ਨੇ ਤਾਂ ਜੋ ਪਾਣੀ ਲੱਥੂਗਾ ਤੇ ਇਸ ਨੂੰ ਪਹੁੰਚਾਇਆ ਜਾਊਗਾ ਥਾਂ ਥਾਂ ਤੇ ਜਿੱਥੇ ਵੀ ਕਿਸੇ ਨੂੰ ਲੋੜ ਆ। ਸੋ ਸਾਡੇ ਤਲਵੰਡੀ ਤੋਂ ਪ੍ਰਧਾਨ ਸਾਹਿਬ ਜਾਂ ਕਿਸਾਨ ਸੰਘਰਸ਼ ਕਮੇਟੀ ਦੇ ਇਹ ਵੀ ਪਹੁੰਚੇ ਆ ਸੰਗਤਾਂ ਨੂੰ ਲੈ ਕੇ, ਸੰਗਤ ਦੀ ਸੇਵਾ ਕਰ ਰਹੇ ਨੇ।
ਸ਼ੁਰੂ ਅੱਜ ਤੋਂ ਹੀ। ਲੱਖੇ ਕਾ ਲੈਣਾ ਹੈ ਸਮਾਨ? ਇਹਦਾ ਨਾਂ ਲੈ ਗਿਆ ਲੱਖਾ, ਲੱਖਾ ਬਨਾਲੀਆ।
ਸੋ ਗੁਰਮੁਖੋ ਪਿਆਰਿਓ, ਇਹ ਜਿੰਨਾ ਵੀ ਕੈਂਪ ਆ ਆਪ ਸਭ ਸੰਗਤਾਂ ਦੇ ਉਪਰਾਲੇ ਸਦਕਾ ਹੀ ਇਹ ਕੈਂਪ ਚੱਲ ਰਿਹਾ ਏ।
ਇਹਨੇ ਤੇਰਾ ਨਾਂ ਲੈ ਕੇ ਲੈ ਗਿਆ।
ਤੇ ਕੈਂਪ ਦੇ ਵਿੱਚੋਂ ਸਾਡੇ ਵੀਰ ਹੋਣੀ ਤੂਤਾਂ ਵਾਲੇ ਸਾਰੇ ਸੇਵਾ ਕਰ ਰਹੇ ਨੇ। ਵੇਖੋ ਸੰਗਤਾਂ ਨੇ ਢੇਰ ਲਾਇਆ, ਕੋਈ ਪਾਣੀ ਦੀ ਕਮੀ ਨਹੀਂ ਆਉਣ ਦਿੱਤੀ, ਕੋਈ ਰਾਸ਼ਨ ਦੀ ਕਮੀ ਨਹੀਂ ਆਉਣ ਦਿੱਤੀ। ਇਹ ਤੁਹਾਡਾ ਸਾਰਾ ਰਾਸ਼ਨ ਜਿਹੜਾ ਏ ਇਹ ਸਾਰਾ ਹੀ ਹੜ੍ਹ ਪੀੜਤਾਂ ਤੱਕ ਪਹੁੰਚਣਾ ਏ। ਬਸ ਪਾਣੀ ਦੀ ਵੇਟ ਕੀਤੀ ਜਾ ਰਹੀ ਹੈ ਕਿ ਪਾਣੀ ਦਾ ਪੱਧਰ ਘਟ ਜਾਵੇ ਤੇ ਥਾਂ ਥਾਂ ਤੇ ਸਾਰਾ ਆਰਮੀ ਦਾ ਸਮਾਨ ਜਿਹੜਾ ਪਹੁੰਚ ਜਾਵੇ। ਸੋ ਗੁਰੂ ਕਾ ਲੰਗਰ ਵੀ ਨਿਰੰਤਰ ਚੱਲ ਰਿਹਾ ਏ। ਡਾਕਟਰ ਸਾਹਿਬ ਵੀ ਆਏ ਆ, ਡਾਕਟਰ ਸਾਹਿਬ ਮੈਡੀਸਨ ਦੀ ਸੇਵਾ ਕਰ ਰਹੇ ਨੇ। ਜਿਨ੍ਹਾਂ ਨੂੰ ਵੀ ਹੜ੍ਹ ਪੀੜਤਾਂ ਨੂੰ ਕੋਈ ਲੋੜ ਆ ਮੈਡੀਸਨ ਦੀ, ਉਹ ਦਿਨ ਰਾਤ ਮੈਡੀਸਨ ਅਵੇਲੇਬਲ ਆ, ਉਹ ਇੱਥੋਂ ਲੈ ਸਕਦੇ ਨੇ। ਸੋ ਸਾਡੇ ਸਾਰੇ ਵੀਰ ਸੇਵਾ ਨਿਭਾ ਰਹੇ ਨੇ, ਚਾਹ ਦੀ, ਲੰਗਰ ਦੀ, ਪ੍ਰਸ਼ਾਦੇ ਦੀ। ਸਾਰੀ ਸੰਗਤ ਜਿੰਨੀ ਜੋਗੀ ਵੀ ਆ। ਮਿੱਟੀ ਦੀ ਬਹੁਤ ਵੱਡੀ ਸੇਵਾ ਲੱਗੀ ਆ ਪਰਸੋਂ ਦੀ। ਮਿੱਟੀ ਜਿਹੜੀ ਆ ਤਰ੍ਹਾਂ ਤਰ੍ਹਾਂ ਥਾਵਾਂ ਤੋਂ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਹੋਰ ਸਿੱਖ ਸੰਗਤਾਂ ਦੂਰੋਂ ਨੇੜਿਓਂ ਜਿੱਥੋਂ ਕਿਤੋਂ ਵੀ ਆਇਆ ਜਾਂਦਾ ਏ, ਸੰਗਤ ਜਿਹੜੀ ਆ ਸੇਵਾ ਲੈ ਕੇ ਆ ਰਹੀ ਆ। ਤੁਸੀਂ ਦੂਰ ਤੱਕ ਵੇਖ ਸਕਦੇ ਜੇ ਕਿੱਦਾਂ ਗੱਡੀਆਂ ਦੀਆਂ ਕਤਾਰਾਂ ਖੜੀਆਂ ਨੇ। ਇਹ ਸਾਰੀਆਂ ਸਿੱਖ ਸੰਗਤਾਂ ਇੱਥੇ ਟੀਮਾਂ ਜਿਹੜੀਆਂ ਨੇ ਰਾਸ਼ਨ ਲੈ ਕੇ, ਮਿੱਟੀ ਦੀ ਸੇਵਾ ਲੈ ਕੇ, ਡੀਜ਼ਲ ਦੀ ਸੇਵਾ ਲੈ ਕੇ ਪਹੁੰਚੀਆਂ ਨੇ। ਸੋ ਆਪ ਸਭ ਸੰਗਤਾਂ ਦਾ ਸਵਾਗਤ ਹੈ ਇੱਥੇ, ਜੀ ਆਇਆਂ ਨੂੰ। ਰਲ ਮਿਲ ਕੇ ਸਾਰੀਆਂ ਸੰਗਤਾਂ ਆਪਾਂ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਬਾਬਿਓ।